ਟਾਟਾ ਦਾ ਹੈ।
ਇਹ ਟਾਟਾ ਦਾ ਜੀ।
ਹਾਂਜੀ ਹਾਂ।
ਠੀਕ ਹੈ ਜੀ।
ਇਹਦੇ ਵਿੱਚ ਕੀ ਹੁੰਦਾ ਹੈ ਕਿ ਤੁਸੀਂ ਦੋਨਾਂ ਦੇ ਵਿੱਚ ਫਰਕ ਦੇਖ ਹੀ ਸਕਦੇ ਹੋ, ਜਿਹੜਾ ਉਸਦਾ ਐਕਸਲ ਹੈ ਉਹ ਮਿਡਲ 'ਚ ਹੈ, ਇਸ ਦਾ ਸਾਈਡ ਤੇ ਹੈ ਜੀ।
ਠੀਕ ਹੈ ਜੀ।
ਇਹ ਮੇਨਲੀ ਸਵਰਾਜ ਮਾਡਲ ਲਈ ਯੂਜ਼ ਹੁੰਦਾ ਹੈ।
ਸਵਰਾਜ ਮਾਡਲ ਲਈ।
ਹਾਂਜੀ।
ਤੇ ਇਹ ਜਿਹੜਾ ਹਿੱਸਾ ਵੀਰੇ ਦੋਨੇ ਆਪਾਂ ਦੇਖ ਰਹੇ ਹਾਂ, ਇਹ ਹਰ ਇੱਕ ਮਸ਼ੀਨ ਤੇ ਲੱਗ ਜਾਣਗੇ?
ਹਰ ਇੱਕ ਮਸ਼ੀਨ ਤੇ ਲੱਗ ਜਾਣਗੇ, ਬਸ ਐਵੇਂ ਫਰਕ ਹੁੰਦਾ, ਇਹਦੇ ਵਿੱਚ ਡਿਫਰੈਂਸ਼ੀਅਲ ਹਾਊਸਿੰਗ ਲਗਾ ਦਿੱਤੀ ਗਈ ਹੈ, ਜਿਹਦੇ ਵਿੱਚ ਅਸੀਂ ਡਬਲ ਬੈਰਿੰਗ ਪਾਤੇ, ਇਹਦੇ ਨਾਲ ਦੋ ਬੈਰਿੰਗ ਪੈ ਗਏ ਤੇ ਇਹਦੇ ਨਾਲ ਦੋ ਫਾਇਦੇ ਹੋ ਗਏ ਜੀ ਕਿ ਜਿਵੇਂ ਕਿ ਇੱਕ ਤਾਂ ਕਚਰਾ ਫਸਣਾ ਬੰਦ ਹੋ ਗਿਆ ਜੀ, ਇੱਕ ਬੈਰਿੰਗ ਟੁੱਟਣੇ ਬੰਦ ਹੋ ਗਏ।
ਵੀ ਕੋਈ ਠੀਕ ਹੈ। ਦੋ ਬੈਰਿੰਗ ਪੈਂਦੇ ਨੇ। ਠੀਕ ਹੈ। ਅੱਛਾ ਜੀ। ਠੀਕ ਹੈ ਜੀ। ਇੱਕ ਬੈਰਿੰਗ ਟੁੱਟਣੇ ਬੰਦ ਹੋ ਗਏ।
ਬਿਲਕੁਲ।
ਜਿਹੜੇ ਵੀਰ ਜਿਹੜੇ 4 ਵੀਲ ਦੇ ਦੁੱਖੋਂ ਮਸ਼ੀਨ ਵੇਚ ਦਿੰਦੇ ਸੀ ਨਾ, ਉਹ ਦੁੱਖ ਚੁੱਕਤੇ ਬਾਈ ਉਹਨਾਂ ਨੇ ਸਾਰੇ। ਦੋ ਤਰ੍ਹਾਂ ਦੇ ਤਾਂ ਹਿੱਸੇ ਲੈ ਕੇ ਆਏ ਬਾਈ, ਤੇ ਇਹਨਾਂ ਵਿੱਚ ਵੀ ਸੁਧਾਰ ਕੀਤਾ ਹੈ ਨਾ ਬਾਈ ਜੀ। ਹੋਰ ਕੀ ਹਾਲ ਚਾਲ ਹੈ ਬਾਈ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਵੀਰ ਜੀ, ਪਹਿਲਾਂ ਆਪਣੇ ਸਾਹਮਣੇ ਹਿੱਸਾ ਬਹੁਤ ਹੈਵੀ ਪਿਆ ਨਾ, ਸੈਂਟਰ ਦੇ ਵਿੱਚ ਤੁਸੀਂ ਦੱਸਿਆ ਹੀ ਹੈ ਪਹਿਲਾਂ ਮੈਨੂੰ ਹਨਾ, ਵਿਚਾਲਿਓ ਆਪਰੇਟ ਹੁੰਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਇਹਦਾ ਫਰਕ ਕੀ ਵੀਰੇ ਬਾਕੀ ਹਿੱਸੇ ਨਾਲ, ਤੁਸੀਂ ਕੀ ਸੁਧਾਰ ਕੀਤਾ ਜੀ?
ਅਸੀਂ ਇਹਦੇ ਵਿੱਚ ਇੱਕ ਹੋਰ ਉਸਤਾਦ ਗਏ, ਪਹਿਲੇ ਇਹਦੀ ਜਿਹੜੀ ਟਾਈ ਰੋਡ ਸੀਗੀ ਉਹ ਨਿਚਲੇ ਪਾਸੇ ਸੀਗੀ।
ਅੱਛਾ ਜੀ। ਠੀਕ ਹੈ ਜੀ।
ਜਦੋਂ ਮਤਲਬ ਕਿ ਬਾਰਿਸ਼ ਪੈਂਦੀ ਸੀ, ਕੁਝ ਪੈਂਦੀ ਤਾਂ ਗਾਰਾ ਗੂਰਾ ਫਸਣ ਦੀ ਕਾਫੀ ਜ਼ਿਆਦਾ ਦਿੱਕਤ ਆਉਂਦੀ ਸੀ, ਤਾਂ ਅਸੀਂ ਖੁਦ ਡਿਵੈਲਪ ਕਰਕੇ ਇਹਦੀ ਟਾਈ ਰੋਡ ਨੂੰ ਉੱਪਰ ਲੈ ਕੇ ਆਂਦਾ, ਇਹਦੀ ਪਲੇਟਾਂ ਲਗਾਈਆਂ, ਤਾਂ ਇਸ ਨੂੰ ਹੋਰ ਡਿਵੈਲਪ ਕਰਿਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਆਹ ਪਲੇਟਾਂ ਤੁਸੀਂ ਆਪ ਬਣਾਈਆਂ ਨੇ?
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਇਹ ਮੰਨ ਲਓ ਇੱਥੋਂ ਪੂਰੀ ਮਜ਼ਬੂਤੀ ਨਾਲ ਕੀਤੀਆਂ ਵੀਰੇ?
ਪੂਰੀ ਮਜ਼ਬੂਤੀ ਨਾਲ ਜੀ, ਪੂਰੇ ਲੇਜ਼ਰ ਕਟਿੰਗ ਨਾਲ ਹੋਇਆ ਹੋਇਆ ਜੀ ਸਾਰਾ।
ਲੇਜ਼ਰ ਕਟਿੰਗ ਦਾ ਮਾਲ ਲੱਗਾ ਹੋਇਆ ਸਾਰਾ।
ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ ਜੀ। ਤੇ ਜਿਹੜਾ ਦੂਸਰਾ ਹਿੱਸਾ ਵੀਰੇ, ਇਹ ਕਿਹੜਾ?
ਇਹ ਜੀ ਟਾਟਾ ਦਾ ਹੈ।
ਇਹ ਟਾਟਾ ਦਾ ਜੀ।
ਹਾਂਜੀ ਹਾਂ।
ਠੀਕ ਹੈ ਜੀ।
ਇਹਦੇ ਵਿੱਚ ਕੀ ਹੁੰਦਾ ਹੈ ਕਿ ਤੁਸੀਂ ਦੋਨਾਂ ਦੇ ਵਿੱਚ ਫਰਕ ਦੇਖ ਹੀ ਸਕਦੇ ਹੋ, ਜਿਹੜਾ ਉਸਦਾ ਐਕਸਲ ਹੈ ਉਹ ਮਿਡਲ 'ਚ ਹੈ, ਇਸ ਦਾ ਸਾਈਡ ਤੇ ਹੈ ਜੀ।
ਠੀਕ ਹੈ ਜੀ।
ਇਹ ਮੇਨਲੀ ਸਵਰਾਜ ਮਾਡਲ ਲਈ ਯੂਜ਼ ਹੁੰਦਾ ਹੈ।
ਸਵਰਾਜ ਮਾਡਲ ਲਈ। ਤੇ ਇਹ ਜਿਹੜਾ ਹਿੱਸਾ ਵੀਰੇ ਦੋਨੇ ਆਪਾਂ ਦੇਖ ਰਹੇ ਹਾਂ, ਇਹ ਹਰ ਇੱਕ ਮਸ਼ੀਨ ਤੇ ਲੱਗ ਜਾਣਗੇ?
ਹਾਂਜੀ ਹਾਂਜੀ ਹਾਂਜੀ, ਹਰ ਇੱਕ ਮਸ਼ੀਨ ਤੇ ਲੱਗ ਜਾਣਗੇ, ਬਸ ਐਵੇਂ ਫਰਕ ਹੁੰਦਾ ਜੀ, ਉਹਦੇ ਵਿੱਚ ਸਾਨੂੰ ਉਹਦੇ ਗੇਅਰ ਦੇ RPM match ਕਰਾਉਣੇ ਪੈਂਦੇ ਨੇ।
ਵੀ ਕੋਈ
ਆਹ ਤੁਸੀਂ ਗੇਅਰ ਦੇਖ ਹੀ ਰਹੇ ਹੋਵੋਗੇ, ਠੀਕ ਹੈ।
ਠੀਕ ਹੈ। ਅੱਛਾ ਜੀ।
ਇਹ ਗੇਅਰ ਵੀ ਅਸੀਂ ਜਦੋਂ ਉਹਦੇ ਗੇਅਰ ਦੀ ਸਟੱਡੀ ਕਰਕੇ ਖੁਦ RPM match ਕਰਾ ਕੇ ਫਿਰ ਅਸੀਂ ਟਾਈ ਰੋਡ ਵਗੈਰਾ, ਪਿਟ ਸ਼ਾਫਟ ਵਗੈਰਾ ਪਾ ਕੇ ਫਿਰ ਅਸੀਂ ਉਹਨੂੰ ਲਗਾਉਂਦੇ ਹਾਂ।
ਠੀਕ ਹੈ ਜੀ। ਇਹ ਨਾਲ ਹੀ ਮਿਲਦਾ ਯਾਨੀ ਕਿ ਕੋਈ ਵੱਖਰਾ ਹੁੰਦਾ ਜੀ?
ਨਾਲ ਹੀ ਨਹੀਂ ਜੀ, ਨਾਲ ਹੀ ਮਿਲਦਾ ਜੀ।
ਨਾਲ ਹੀ ਮਿਲਦਾ ਜੀ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਇਸ ਤੋਂ ਇਲਾਵਾ ਵੀਰੇ ਮੈਂ ਆਹ GPS ਦੇਖਿਆ ਨਾ ਇੱਕ ਤੁਹਾਡਾ, ਇਹ GPS ਦਾ ਵਰਕ ਕੀ ਆ ਅਸਲ 'ਚ, ਤੁਸੀਂ ਇਹ ਦੱਸੋ, ਕਿਉਂਕਿ ਬਹੁਤੇ ਲੋਕਾਂ ਨੂੰ ਵੀਰੇ GPS ਦਾ ਮਤਲਬ ਹੀ ਨਹੀਂ ਪਤਾ ਗਾ।
ਹਾਂਜੀ ਵੀਰੇ, GPS ਦਾ ਵੈਸੇ ਤਾਂ ਹੈ ਕਿ ਗਲੋਬਲ ਪੋਜੀਸ਼ਨਿੰਗ ਸਿਸਟਮ, ਜਿਹਦੇ ਨਾਲ ਆਪਾਂ ਕੀ ਕਰ ਸਕਦੇ ਹਾਂਗੇ, ਘਰ ਬੈਠੇ ਹੀ ਆਪਾਂ ਆਪਣੀ combine ਨੂੰ ਟਰੈਕ ਕਰ ਸਕਦੇ ਹਾਂ ਕਿ ਆਪਣੀ combine ਕਿੱਥੇ ਚੱਲ ਰਹੀ ਹੈ, ਕਿੱਥੇ ਰੁਕੀ ਹੋਈ ਹੈ, ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਕਿੰਨੇ ਉਹਨੇ ਕਿੱਲੇ ਵੱਢੇ।
ਠੀਕ ਹੈ ਜੀ।
ਕਈ ਵਾਰ ਕੀ ਹੁੰਦਾ ਕਿ ਡਰਾਈਵਰ ਆਪਾਂ ਨੂੰ ਐਂ ਕਹਿ ਦਿੰਦਾ ਕਿ ਮੈंने 5 ਕਿੱਲੇ ਵੱਢੇ ਨੇ, ਪਰ ਵੱਢੇ ਉਹਨੇ 10 ਹੁੰਦੇ ਨੇਗੇ, ਤਾਂ ਆਪਾਂ ਨੂੰ ਨਹੀਂ ਪਤਾ ਹੁੰਦਾ ਇਹ।
10 ਵੱਡੇ ਹੁੰਦੇ ਨੇ, ਆਪਾਂ ਨੂੰ ਨਹੀਂ ਪਤਾ ਹੁੰਦਾ ਜੀ।
ਤਾਂ ਇਸ ਨਾਲ ਤੁਸੀਂ ਟਰੈਕ ਕਰ ਸਕਦੇ ਹੋਗੇ ਕਿ ਐਂ ਕਰਕੇ ਕਿ ਹਾਂ ਮੇਰੇ ਕਿੰਨੇ ਮੇਰਾ ਏਰੀਆ ਕਵਰ ਕੀਤਾ ਉਸਨੇ, ਕਿੰਨਾ ਕਿਆ ਕਰਿਆ ਜੀ।
ਹਾਂਜੀ। ਠੀਕ ਹੈ ਜੀ।
ਜੀ
ਇਹ ਵੀਰੇ ਜਿਹੜਾ ਹਿੱਸੇ ਆ ਦੋਨੇ ਹਨਾ, ਲਾਉਣ ਦੇ ਵਿੱਚ ਕਿੰਨਾ ਟਾਈਮ ਲਾਉਂਦੇ ਜੇ ਤੁਸੀਂ, ਵੀ ਕਦੋਂ ਮਸ਼ੀਨ ਬੁੱਕ ਹੋ ਗਈ ਤੇ ਤੁਸੀਂ ਕਿੰਨੇ ਟਾਈਮ 'ਚ ਜਿਹੜੀ ਮਸ਼ੀਨ ਰਿਟਰਨ ਦੇ ਦਿੰਦੇ ਜੀ ਫਾਰਮਰ ਨੂੰ?
ਜੀ, ਰਿਟਰਨ ਦੀ ਅਸੀਂ ਖੁਦ ਘਰੇ ਜਾ ਕੇ ਹੀ ਇੰਸਟਾਲ ਕਰ ਦਿਆਂਗੇ।
ਅੱਛਾ, ਘਰੇ ਜਾ ਕੇ ਹੀ ਸੁਵਿਧਾ ਮਿਲਦੀ ਆ।
ਹਾਂਜੀ, ਸਾਨੂੰ ਸਾਡੇ ਕੋਲੇ ਆਉਣ ਦੀ ਜ਼ਰੂਰਤ ਨਹੀਂ ਹੁੰਦੀ ਜੀ, ਅਸੀਂ ਖੁਦ ਘਰੇ ਜਾ ਕੇ ਇਸ ਨੂੰ ਇੰਸਟਾਲ ਕਰਦੇ ਹਾਂ ਜੀ। ਤੁਹਾਡੀ combine ਨੂੰ ਕਿਤੇ ਲੈ ਕੇ ਆਉਣ ਦੀ ਜ਼ਰੂਰਤ ਨਹੀਂ, ਝੰਜਟ ਹੀ ਖਤਮ।
ਠੀਕ ਹੈ ਜੀ। ਝੰਜਟ ਹੀ ਖਤਮ ਹੈ ਵੀ ਫਾਰਮਰ ਨੂੰ ਬਸ ਘਰੇ ਹੀ ਇੰਸਟਾਲੇਸ਼ਨ ਹੋ ਜਾਣੀ ਹੈ।
ਬਿਲਕੁਲ ਜੀ, ਬਿਲਕੁਲ।
ਤੇ ਇਹ ਵੀਰੇ ਕੋਈ ਐਡਵਾਂਸ ਬੁਕਿੰਗ ਕਰਾਉਣੀ ਪੈਂਦੀ ਇਹਦੀ?
ਹਾਂਜੀ, ਐਡਵਾਂਸ ਬੁਕਿੰਗ ਕਰਾਉਣੀ ਪੈਂਦੀ ਹੈ, ਕਿਉਂਕਿ ਜੀ ਸਾਡੇ ਕੋਲੇ ਇੱਕ ਟਾਰਗੇਟ ਹੁੰਦਾ ਹੈਗਾ, ਉਸ ਤੋਂ ਬਾਅਦ ਅਸੀਂ ਬੁਕਿੰਗ ਬੰਦ ਕਰ ਦਿੰਦੇ ਹੈਗੇ।
ਵੀ ਉਸ ਤੋਂ ਬਾਅਦ ਬੁਕਿੰਗ ਬੰਦ, ਵੀ ਇਹ ਤੋਂ ਬਾਅਦ ਨਹੀਂ ਲੱਗ ਸਕਦੇ ਹਨਾ?
ਬੁਕਿੰਗ ਬੰਦ। ਨਹੀਂ, ਬਿਲਕੁਲ ਨਹੀਂ ਲੱਗਦਾ ਜੀ।
ਵੀ ਹੁਣ ਵੀਰੇ ਕਿੰਨਾ ਟਾਈਮ ਬੁਕਿੰਗ ਓਪਨ ਰਹੇਗੀ?
ਬੁਕਿੰਗ ਜੀ ਸਾਡਾ ਟਾਰਗੇਟ ਹੈ ਇਸ ਵਾਰ 400 ਦਾ। ਹੁਣ ਸਾਡੇ ਕੋਲੇ 50 ਪਲੱਸ ਹੋ ਚੁੱਕੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਜਿਵੇਂ 400 ਹੋਈਆਂ ਅਸੀਂ ਬੁਕਿੰਗ ਕਲੋਜ਼ ਕਰ ਦਾਂਗੇ।
ਉਦੋਂ ਬੁਕਿੰਗ ਬੰਦ ਹੈ। ਇਸ ਤੋਂ ਇਲਾਵਾ ਵੀਰੇ ਆਪਣੀ ਹੋਰ ਕੀ ਚੀਜ਼ ਆ ਰਹੀ ਆ?
ਇਸ ਤੋਂ ਇਲਾਵਾ ਜੀ ਆਪਣੇ ਕੋਲੇ ਹੈਗੇ ਆ SMS।
SMS।
ਹਾਂਜੀ ਹਾਂ।
ਐਸਓਮਐਸ ਦੇ ਵਿੱਚ ਵੀਰੇ ਕੀ ਕੀ ਚੇਂਜਸ ਕਰਤੇ? ਪਹਿਲਾਂ ਵੀ ਐਸਓਮਐਸ ਆਉਂਦੇ ਹੀ ਸੀ ਹਨਾ, ਤੇ ਹੁਣ ਆਪਾਂ ਕੀ ਚੇਂਜਸ ਕਰਤੇ ਵੀਰੇ?
ਹਾਂਜੀ ਹਾਂ। ਆਪਾਂ ਨੇ ਜੀ ਇਸ SMS ਦੇ ਵਿੱਚ ਆਹ ਚੇਂਜ ਕੀਤਾ ਹੈ ਕਿ ਲਾਈਕ ਬੈਰਿੰਗ ਟੁੱਟਣ ਦੀ ਬਹੁਤ ਪ੍ਰੋਬਲਮ ਆਉਂਦੀ ਸੀ ਕਿਸਾਨ ਵੀਰਾਂ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਇਹਦੇ ਵਿੱਚ ਅਸੀਂ ਕੀ ਕਰਿਆ ਹੈਗਾ, ਹੁਣ ਇਹਦੇ ਵਿੱਚ ਡਿਫਰੈਂਸ਼ੀਅਲ ਹਾਊਸਿੰਗ ਲਗਾ ਦਿੱਤੀ ਗਈ ਹੈ, ਜਿਹਦੇ ਵਿੱਚ ਅਸੀਂ ਡਬਲ ਬੈਰਿੰਗ ਪਾਤੇ, ਇਹਦੇ ਨਾਲ ਦੋ ਬੈਰਿੰਗ ਪੈ ਗਏ ਤੇ ਇਹਦੇ ਨਾਲ ਦੋ ਫਾਇਦੇ ਹੋ ਗਏ ਜੀ, ਕਿ ਜਿਵੇਂ ਕਿ ਇੱਕ ਤਾਂ ਕਚਰਾ ਫਸਣਾ ਬੰਦ ਹੋ ਗਿਆ ਜੀ, ਇੱਕ ਬੈਰਿੰਗ ਟੁੱਟਣੇ ਬੰਦ ਹੋ ਗਏ।
ਠੀਕ ਹੈ ਜੀ। ਦੋ ਬੈਰਿੰਗ ਪੈਂਦੇ ਨੇ। ਠੀਕ ਹੈ। ਅੱਛਾ ਜੀ। ਠੀਕ ਹੈ ਜੀ। ਇੱਕ ਬੈਰਿੰਗ ਟੁੱਟਣੇ ਬੰਦ ਹੋ ਗਏ, ਵੀ ਯਾਨੀ ਕਿ ਝੰਜਟ ਖਤਮ ਹੋ ਗਈ ਹੈ ਨਾ।
ਬਿਲਕੁਲ ਜੀ।
ਇਹ ਵੀ ਵੀਰੇ ਘਰੇ ਹੀ ਇੰਸਟਾਲੇਸ਼ਨ ਹੁੰਦੀ ਜਾਂ ਕਿਤੇ ਲਿਆਉਣੀ ਪੈਂਦੀ ਮਸ਼ੀਨ?
ਝੰਜਟ ਖਤਮ ਹੋ ਗਈ। ਨਹੀਂ, ਇਹ ਵੀ ਘਰੇ ਹੀ ਇੰਸਟਾਲ ਹੁੰਦੀ ਹੈ, ਤੁਹਾਨੂੰ ਕਿਤੇ ਆਉਣ ਦੀ ਜ਼ਰੂਰਤ ਨਹੀਂ ਹੈ।
ਇਹ ਵੀ ਕਿਤੇ ਆਉਣ ਦੀ ਲੋੜ ਨਹੀਂ।
ਬਿਲਕੁਲ।
ਇਹ ਵੀਰੇ ਜਿਹੜੀ ਆਪਣੀ ਫਰਮ ਹੈ, ਇਹ ਕਿੱਥੋਂ ਦੀ ਫਰਮ ਹੈ ਤੇ ਮੰਨ ਕੇ ਚੱਲੋ ਕਿਸ ਨੰਬਰਾਂ ਤੇ ਬੁਕਿੰਗ ਕਰਵਾਉਣੀ ਪਏਗੀ?
ਇਹ ਜੀ ਸਾਡੀ ਹੈਗੀ MSN engineering Gurdialpur.
ਠੀਕ ਹੈ ਜੀ।
ਠੀਕ ਹੈ, ਤੇ ਬੁਕਿੰਗ ਕਰਾਉਣ ਲਈ ਤੁਸੀਂ ਕੰਟੈਕਟ ਕਰ ਸਕਦੇ ਹੋ 7508328007 ਤੇ।
ਠੀਕ ਹੈ ਜੀ। ਜੇ ਕਿਸੇ ਵੀਰ ਨੇ ਆ ਕੇ ਵਿਜ਼ਿਟ ਕਰਨਾ ਤਾਂ ਫਰਮ ਤੇ ਵਿਜ਼ਿਟ ਕਰ ਸਕਦੇ ਨਾ।
ਵਿਜ਼ਿਟ ਕਰ ਸਕਦੇ ਹੋ ਜੀ।
ਤਾਂ ਵੀਡੀਓ ਨੂੰ ਕਿਸਾਨ ਭਰਾਵੋ ਸ਼ੇਅਰ ਕਰਿਆ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਧੰਨਵਾਦ ਜੀ।